ਸਾਡੀ ਪਹਿਲਾਂ ਦੱਸੋ, ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ sarpanch ਵਿਚਾਲੇ ਖੁਲਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ sarpanch ਦੇ ਥੱਪੜ ਮਾਰ ਦੋਗੇ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ?
ਨਹੀਂ ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ ਯਾਰ? ਇਹ ਕਿਉਂ ਥੱਪੜ ਕਿਉਂ ਮਾਰਿਆ ਫਿਰ? ਇਹ ਕਿੱਥੇ ਗੱਲ ਜਾਂਦੀ ਦੱਸੋ? ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਇਹ ਕਹਿੰਦਾ ਵੀ sarpanch ਦੇ ਥੱਪੜ ਮਾਰੋ? ਨੁਮਾਇੰਦਾ ਚੁਣਿਆ ਹੋਇਆ ਪਿੰਡ ਦਾ। ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਪੀਤੀ ਆ, ਪੀਤੀ ਆ, ਪੱਕੀ
ਤੇਰੀ ਦਾਰੂ ਵੀ ਪੀਤੀ ਆ।
ਇਹ ਕੀ ਮਤਲਬ ਹੋਇਆ? ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਵੀ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਇੱਕ sarpanch ਪੰਚਾਇਤ ਖੜੀ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਇਹ।
ਹਾਂ।
ਕਿਸੇ ਦੇ ਵੀ ਨਹੀਂ ਤੁਸੀਂ ਮਾਰ ਸਕਦੇ ਥੱਪੜ।
ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ ਆਲ ਇੰਡੀਆ।
ਓਏ ਬਾਹਰ ਮੈਂ ਕੋਲੇ ਸੀ ਨਾ।
sarpanch ਸਾਹਿਬ, ਕੀ ਮਸਲਾ ਹੋਇਆ? sarpanch ਸਾਹਿਬ, ਕੀ ਮਸਲਾ?
ਇਹਨਾਂ ਨੇ ਬੁਲਾਇਆ, ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗਾ ਥੱਪੜ ਮਾਰਤਾ ਮੇਰੇ।
ਅੱਛਾ, ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, 112 ਤੇ ਕੰਪਲੇਂਟ ਕੀਤੀ ਸੀ, ਕਰਦਾ ਕੋਈ ਘਰੇਲੂ ਮਸਲਾ ਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ। ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹਾਂ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ public ਨੇ ਚੁਣਿਆ, ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤਾਂ ਤੁਹਾਨੂੰ ਬੁਲਾਇਆ ਤੇ sarpanch ਸਾਹਿਬ ਵੀ ਆਏ ਸੀ, ਪਰ sarpanch ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ
ਨਾਮ ਪੁੱਛ ਕੀ ਹੈ? ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਮੀਡੀਆ ਹੁਣੇ ਛਾਪ ਤੂੰ ਦੱਸ, ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਕਿਤਾਬ ਵਿੱਚ ਲਿਖਿਆ ਵੀ ਜਿਹੜਾ ਤੁਸੀਂ
ਉਹ ਮੈਂ ਅਸੀਂ ਦੋਨੇ
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤਫਹਿਮੀ ਆ ਉਹਦੇ ਕੋਲ।
ਗਲਤ ਭਾਵੇਂ ਉਹਦੇ ਥੱਪੜ ਮਾਰਨ ਦਾ ਕੀ ਅਧਿਕਾਰ ਆ ਦੱਸੋ? ਇਹ ਜੋ ਮਰਜ਼ੀ ਕਰਦਾ
ਯਾਰ, ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਦੱਸੋ, ਘਰ ਦੇ ਵਿੱਚ ਘਰੇਲੂ ਉਹਨਾਂ ਦਾ ਮਸਲਾ ਹੈ, ਚਲੋ ਤੁਸੀਂ 112 ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਕੱਲਾ sarpanch ਹੁੰਦਾ ਤਾਂ ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ। ਹਾਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ।
ਪੰਚਾਇਤ ਦੇ ਵਿੱਚ ਥੱਪੜ ਮਾਰਤਾ ਲੋ।
ਉਹ ਨਹੀਂ ਯਾਰ, ਇਹਦੀ ਕੋਈ ਗੱਲ ਨਹੀਂ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ ਜਿੰਨੀ ਜਨਤਾ ਸੁਣ ਰਹੀ ਹੈ।
ਮੇਰਾ ਨਾਮ ਪੱਪੂ ਰਾਮ ਹੈ।
ਪੱਪੂ ਰਾਮ ਜੀ, ਪੱਪੂ ਰਾਮ ਜੀ।
ਸੀਡ ਫਾਰਮ ਪੱਕਾ ਛਿੰਦਰਪਾਲ sarpanch ਹੈ ਜੀ। ਮੈਂ ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ, ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ। ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ, ਤੇ ਮੈਂ ਸਮਝਾਈ ਜਾਂਦਾ ਸੀ ਜੀ। ਤੇ ਉਹਨਾਂ ਲੇਡੀਜ਼ ਨੇ 112 ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ, ਤੇ ਉਧਰੋਂ ਬਾਅਦ ਇਹ ਆ ਗਿਆ। ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ, ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪੱਪੂ ਰਾਮ ਜੀ। ਹਾਂਜੀ, ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ, ਤੇ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ।
ASI Pappu Ram ਹੈ।
ਹਾਂਜੀ ਹਾਂਜੀ।
ਮੈਡੀਕਲ ਨਸ਼ਾ ਖਤਮ।
ਇੱਥੋਂ ਦੇਖਦੇ ਆ ਜੀ, ਨਹੀਂ ਤਾਂ
ਸਰਕਾਰ ਕਹਿੰਦੀ ਹੈ ਕਿ ਜਿਹੜਾ ਹੈਗਾ police ਤੇ ਜਿਹੜਾ ਲੋਕਾਂ
ਜੇ ਕਾਰਵਾਈ ਨਾ ਕੀਤੀ ਤਾਂ ਅਸੀਂ ਧਰਨਾ ਲਾਵਾਂਗੇ।
ਪਰਿਵਾਰਿਕ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਰਿਸ਼ਤਾ ਰਹੂਗਾ ਜਿਹੜਾ ਹੈਗਾ।
ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਿ। ਹਾਂਜੀ, ਹਾਂਜੀ, ਬਹੁਤ ਵੱਡਾ ਹੈ ਜੀ।
ਬਹੁਤ ਵੱਡਾ ਜੀ।
ਜੇ ਕਾਰਵਾਈ ਨਹੀਂ ਹੁੰਦੀ, ਇੱਥੋਂ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਸਰ, ਅਸੀਂ ਇੱਕ
ਕੀ ਹੈ, ਪਿੰਡ ਕਿਹੜਾ ਹੈ?
ਪਿੰਡ ਸੀਡ ਫਾਰਮ।
ਅੱਛਾ, ਕੀ ਹੋਇਆ ਕੀ ਇਹ ਮਾਮਲਾ?
ਮੇਰੀ ਲੜਾਈ ਆ, ਸਾਲ ਹੋ ਗਿਆ ਆਪਦੇ ਘਰ ਵਾਲੇ ਨਾਲ। ਸਾਲ ਹੋ ਗਿਆ ਅਲੱਗ ਰਹਿਣ ਡਿਆ ਸੀ ਉਹਦੇ ਮਾਪੇ ਨਾਲ, ਮੈਂ ਅਲੱਗ ਰਹਿਣ ਡਈ ਸੀਗੀ। ਮੈਂ ਉਹਦੇ ਕੰਮ ਤੇ ਗਈ ਹੋਈ ਸੀ, ਕੰਧ ਟੱਪ ਕੇ ਕਾਪਾ ਲੈ ਕੇ, ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ। ਮੇਰੇ ਮਗਰੋਂ ਮੇਰੇ ਬੱਚਿਆਂ ਨੇ ਫੋਨ ਕੀਤਾ ਤੇ ਮੈਂ 112 ਤੇ ਕਾਲ ਲਾਈ ਸੀਗੀ। ਉਧਰੋਂ ਉਹਨਾਂ ਨੇ sarpanch ਨੂੰ ਕਹਿਤਾ ਤੇ sarpanch ਵੀ ਪਹੁੰਚ ਗਏ ਉੱਥੇ।
ਕਿਹੜਾ sarpanch?
ਆਈ ਛਿੰਦਰਪਾਲ ਸਿੰਘ, ਇਹ ਪਹੁੰਚ ਗਏ। ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਤੇ ਇਹਨਾਂ ਉਹਦੇ ਥੱਪੜ ਮਾਰਤਾ।
ਕਿਹਨਾਂ ਨੇ ਥੱਪੜ ਮਾਰਿਆ?
ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ।
ਅੱਛਾ।
ਹਾਂਜੀ।
ਤੇ ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਇਹਨਾਂ ਥੱਪੜ ਮਾਰਤਾ ਉਹਦੇ ਤੇ।
ਅੱਛਾ, ਕੋਈ ਪੁੱਛਿਆ ਸੀ ਪਹਿਲਾਂ, ਕੋਈ ਗੱਲਬਾਤ ਹੋਈ ਹੋਵੇ?
ਨਾ, ਕੁਛ ਨਹੀਂ ਜਾ ਕੇ ਪੁੱਛਿਆ। ਉਹ ਵੀਰ ਅੰਦਰੋਂ ਆਉਂਦਾ ਪਏ ਸੀ sarpanch ਸਾਹਿਬ ਬਾਹਰ, ਇਹਨਾਂ ਦੋ ਥੱਪੜ ਮਾਰੇ ਉਹਦੇ। ਹਾਂਜੀ।
ਤੇ ਫਿਰ ਹੁਣ ਤੁਸੀਂ ਹੁਣ ਇਕੱਠੇ ਹੋਏ ਉੱਥੇ?
ਹਾਂਜੀ।
ਕੀ ਮੰਗ ਕਰ ਰਹੇ ਹੋ?
ਮੰਗ ਇਹੀ, ਇਨਸਾਫ ਚਾਹੀਦਾ ਸਾਨੂੰ।
ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਸਰ ਕਰਮਨਗਰ ਸੀਡ ਫਾਰਮ ਪੱਕਾ ਤੋਂ sarpanch ਹੈ ਜੀ। ਅਸੀਂ 8 sarpanch ਇਕੱਠੇ ਹੋਏ ਆ। ਸਰ, ਜੋ ਪੱਪੂ ਰਾਮ ਮੁਲਾਜ਼ਮ ਹੈ, ਅਸੀਂ ਸਰ ਮੌਕੇ ਦੀ ਹਾਲਤ ਵੇਖੀ, ਸਰ ਉਹਦੀ ਅੱਖਾਂ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਉਹਨਾਂ ਸਰ ਕੋਈ ਮੈਡੀਕਲ ਨਸ਼ਾ ਵੀ ਕੀਤਾ ਹੋਇਆ। ਸਰ, ਜਦੋਂ ਅਸੀਂ ਸਾਰੀ ਗੱਲ ਸੁਣੀ ਤੇ ਪੱਪੂ ਰਾਮ ਨੇ ਜਦੋਂ ਬਿਆਨ ਸੁਣੇ ਤੇ ਸਾਡੇ sarpanch ਜਦੋਂ ਉਹਨਾਂ ਦੇ ਰੌਲਾ ਨਿਬੇੜਨ ਪਹੁੰਚੇ, ਸਾਨੂੰ ਇਹ ਗੱਲ ਤੋਂ ਸਰ ਪਤਾ ਲੱਗਿਆ ਉਹਨਾਂ ਨੇ ਕਿਸੇ ਤੋਂ ਕੋਈ ਪੁੱਛ-ਦੱਸ ਨਹੀਂ ਕੀਤੀ। ਉਹਨਾਂ ਨੇ ਪਹੁੰਚਦੇ ਹੀ sarpanch ਨੂੰ ਵੀ ਇੱਕ ਆਮ ਬੰਦਾ ਸਮਝ ਕੇ ਸਰ ਥੱਪੜ ਮਾਰ ਦਿੱਤਾ। ਸਰ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਜੇ sarpanch ਨਾ ਹੁੰਦਾ, ਜੇ ਆਮ ਬੰਦਾ ਦਾ ਸਰ ਕਾਨੂੰਨ ਹੈਗਾ ਆਮ ਬੰਦੇ ਦੀ ਥੱਪੜ ਮਾਰਨਾ? ਤੇ police ਦੇ ਕੋਲੇ ਕੀ ਇਹ ਰੂਲ ਹੈਗਾ ਵੀ police ਥੱਪੜ ਮਾਰੇ ਆਮ ਬੰਦੇ ਨੂੰ ਵੀ ਟੌਰਚਰ ਕਰੇ? ਜਦੋਂ ਮੁਲਾਜ਼ਮ ਨੇ ਸਰ ਕਿਸੇ ਗੱਲ ਦੀ ਕੋਈ ਗੱਲ ਹੀ ਨਹੀਂ ਪੁੱਛੀ, ਕਿਸੇ ਗੱਲ ਦੇ ਮਾਮਲਾ ਦੇ ਨਹੀਂ ਪਤਾ, ਸਰ ਉਹਨਾਂ ਨੇ ਥੱਪੜ ਮਾਰਨਾ, ਫਿਰ ਸਰ sarpanch ਨੇ ਥੱਪੜ ਮਾਰਨਾ। ਉਸ ਬਾਅਦ ਸਰ ਉਹਨਾਂ ਨੇ ਸਰ ਸੀਨਾ ਚੋਰੀ ਵੀ ਕੀਤੀ। ਉਹ ਬਸ ਜਦੋਂ ਇਕੱਠ ਪਹੁੰਚਿਆ, ਇਕੱਠ ਨੂੰ ਪਤਾ ਲੱਗਿਆ, ਫਿਰ ਸਰ ਉਹ ਢਿੱਲਾ ਹੋ ਕੇ ਉਹਨਾਂ ਨੂੰ ਬਾਕੀ ਦੇ ਨਾਲ ਦੇ ਮੁਲਾਜ਼ਮ ਚੌਂਕੀ ਲੈ ਕੇ ਪਹੁੰਚੇ ਨੇ। ਹੁਣ ਸਰ ਇੱਥੇ ਮੌਕੇ ਤੇ ਸਿਟੀ 1 ਦੇ SHO ਸਾਹਿਬ ਆਏ ਹੋਏ ਨੇ, ਮਨਿੰਦਰ ਸਿੰਘ ਜੀ। ਹੁਣ ਦੇਖਦੇ ਆ ਸਰ ਕੀ ਕਾਰਵਾਈ ਕਰਦੇ ਨੇ। ਅਸੀਂ ਘੱਟੋ ਘੱਟ ਸਰ ਅਸੀਂ 49 ਮੈਂਬਰ ਤੇ ਅਸੀਂ 7-8 sarpanch ਦੇ ਮੌਕੇ ਤੇ ਪਹੁੰਚੇ ਹੋਏ ਆ। ਹੁਣ ਸਰ ਦੇਖਦੇ ਆ ਸਸਪੈਂਡ ਕਰਕੇ ਉਹਨਾਂ ਦੀ ਵਰਦੀ ਲਵਾ ਕੇ ਉਹਨਾਂ ਨੂੰ ਇੱਥੋਂ ਘੱਲਦੇ ਆ police ਮੁਲਾਜ਼ਮ। ਔਰ ਸਰ ਇਹ ਸਾਡੀ ਤਾਂ ਇਹੀ ਅਪੀਲ ਹੈ, ਸਾਡਾ ਇਹੀ ਏਜੰਡਾ ਹੈ ਸਰ, ਜਿਹੜੇ ਮੁਲਾਜ਼ਮ ਨੇ ਸਰ ਗਲਤ ਤਰੀਕੇ ਨਾਲ ਸਾਡੇ sarpanch ਸਾਹਿਬ ਨਾਲ ਧੱਕਾ ਚੋਰੀ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
police ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ sarpanch ਜਿਹੜਾ ਮੋਹਤਬਰ ਬੰਦਾ ਹੈ?
ਹਾਂਜੀ,
ਮਾੜਾ ਹੀ ਹੈ ਜੀ police ਦਾ ਰਵੱਈਆ ਤਾਂ।
ਹਾਂਜੀ, ਬਹੁਤ ਮਾੜਾ ਜੀ।
ਆਮ ਲੋਕਾਂ ਨਾਲ
ਮੇਰਾ ਨਾਮ ਭਾਜੀ ਜਸਵਿੰਦਰ ਸਿੰਘ ਜੀ। ਜੇ ਮੰਨ ਲਓ ਅੱਜ sarpanch ਦੇ
ਗੁਰਦੇਵ ਸਿੰਘ ਬੱਗੂ ਜੀ, ਊਧਮ ਸਿੰਘ ਨਗਰ ਦੇ sarpanch ਜੀ।
ਅੱਛਾ।
ਹਾਂਜੀ।
ਕੀ ਹੋਇਆ ਕੀ ਹੈ?
ਦੇਖੋ ਜੀ, ਘਰ ਦਾ ਘਰੇਲੂ ਮਸਲਾ ਸੀ। ਹੁਣ ਜੇ ਘਰ ਦਾ ਮਸਲਾ ਹੋਊਗਾ, sarpanch ਸਾਹਿਬ ਨੂੰ ਤਾਂ ਬੁਲਾਉਣਗੇ ਹੀ ਬੁਲਾਉਣਗੇ। Sarpanch ਸਾਹਿਬ ਆਦੇ ਕੰਮ ਕਾਰ ਛੱਡ ਕੇ ਸਪੈਸ਼ਲ ਉੱਥੇ ਬਣਾਦੇ ਮਸਲੇ 'ਚ ਗਿਆ ਘਰੇਲੂ ਕੰਮ ਦੇ ਵਿੱਚ।
ਉਹ ਤੇ ਮੌਕੇ ਤੇ ਉਹਨਾਂ 112 ਤੇ ਵੀ ਕੰਪਲੇਂਟ ਕੀਤੀ ਹੋਈ ਸੀ ਜੀ। ਮੌਕੇ ਤੇ police ਵੀ ਪਹੁੰਚ ਗਈ। ਇਹ sarpanch ਸਾਹਿਬ ਸਗੋਂ ਜਦੋਂ ਇਹ police ਵਾਲੇ ਮੁਲਾਜ਼ਮ ਉਤਰਿਆ, ਉਹਨਾਂ ਨੂੰ ਇੰਨੀ sarpanch ਸਾਹਿਬ ਨੇ ਤਮੀਜ਼ ਨਾਲ ਬੋਲਿਆ ਵੀ ਆਓ ਸਰ, ਆਓ ਸਰ ਕਿਹਾ ਉਹਨਾਂ ਨੇ sarpanch ਸਾਹਿਬ ਨੇ, ਤੇ ਉਤਰਦਿਆਂ ਸਰ ਅੰਦਰ ਲੈ ਕੇ ਗਏ। ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਟ ਕੇ ਮਾਰੀ ਜੀ ਚਪੇੜ। ਦੱਸੋ ਵੀ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ sarpanch ਸਾਹਿਬ ਨੂੰ? ਫਿਰ ਕਹਿੰਦੇ ਆ ਮੈਨੂੰ ਪਤਾ ਨਹੀਂ ਸੀਗਾ ਤੁਸੀਂ sarpanch ਦੇ। ਮੰਨ ਲਓ ਤੁਹਾਨੂੰ ਪਤਾ sarpanch ਨਹੀਂ ਹੈਗੇ ਆ, ਤੇ ਆਮ ਵੀ ਤੁਸੀਂ ਪਬਲਿਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ? ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ? ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ, ਕਾਹਦਾ ਇਨਸਾਫ ਹੈ ਜੀ? ਫਿਰ ਜੇ ਇਹ 'ਚ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ, ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ, ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲਿਆ, ਕਿਉਂਕਿ ਉਦੋਂ ਜੋ ਪੰਚਾਇਤ ਸੀ ਨਾ ਮੌਕੇ ਤੇ, ਮੇਰੇ ਹਿਸਾਬ ਨਾਲ ਕੋਈ 5 7 10 ਜਣੇ ਹੋਣਗੇ ਮੌਕੇ ਦੀ ਪੰਚਾਇਤ, ਪੰਚਾਇਤ ਦੇ ਵਿੱਚ ਮਾਰਿਆ, ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ, ਪਰ ਇਹ ਪੰਚਾਇਤ ਵਿੱਚ ਮਾਰਿਆ। ਫਿਰ ਅਸੀਂ ਉੱਪਰ ਜਦੋਂ ਕੱਟ ਕਰਿਆ, ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਉਰੂਪ ਪਿੰਡ ਦੇ ਕਾਫੀ ਜ਼ਿਆਦਾ ਪਬਲਿਕ ਇਕੱਠੀ ਹੋ ਜਾਂਦੀ। ਅਸੀਂ ਚਾਹੁੰਦੇ ਇਨਸਾਫ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਅਗਰ ਮੌਕੇ ਤੇ ਐਸਓ ਸਾਹਿਬ ਪਹੁੰਚੇ, ਜੇ ਮੌਕੇ ਤੇ ਇਸ ਟਾਈਮ ਪਰਚਾ ਨਹੀਂ ਕੱਢਦੇ ਤੁਰੰਤ ਹੁਣੇ, ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਇਸ ਟਾਈਮ ਇੱਥੇ ਦਰੀਆਂ ਵਿਛਾ ਕੇ ਧਰਨਾ ਲਾਵਾਂਗੇ ਜੀ, ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਮੰਗਦੇ ਆ ਜੀ, ਬਸ ਮੇਨ ਜੋ ਹੈ ਜੀ।
ਬਿਲਕੁਲ।
ਹਾਂਜੀ।
ਬੰਦ ਕਰਾਓ ਯਾਰ।
ਕੀ ਹੋਇਆ ਕੀ ਸੀ ਅੱਜ ਮਾਮਲਾ ਜਿਹੜਾ ਕਿ police ਵਾਲੇ ਵੱਲੋਂ ਮੁਲਾਜ਼ਮ
ਇੱਕ ਸਾਡੇ ਅੱਜ ਸੀਡ ਫਾਰਮ ਏਰੀਏ 'ਚ 112 ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ police ਪਾਰਟੀ ASI Pappu Ram ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ sarpanch ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ police ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।